Nakodar ਵਿੱਚ ਗਹੀਰਾ ਪਿੰਡ ਵਿੱਚ ਅਕਾਲ ਅਕੈਡਮੀ ਦੀ ਬੱਸ ਤੇ ਤੇਜ਼ ਰਫ਼ਤਾਰ ਟਰੱਕ ਦੇ ਵਿਚਕਾਰ ਹੋਈ ਟੱਕਰ ਵਿੱਚ ਬੱਸ ਵਿੱਚ ਸਵਾਰ 11 ਬੱਚਿਆਂ ਦੀ ਮੌਤ ਹੋ ਗਈ ਹੈ। ਹਾਦਸੇ ਵਿੱਚ ਬੱਸ ਡਰਾਈਵਰ ਵੀ ਮਾਰਿਆ ਗਿਆ। ਇਹ ਹਾਦਸਾ ਸਵੇਰੇ 8 ਵਜੇ ਦੇ ਕਰੀਬ ਲਾਂਬੜਾ ਦੇ ਨੇੜੇ ਹੋਇਆ। 7 ਬੱਚਿਆਂ ਨੇ ਘਟਨਾ ਵਾਲੀ ਜਗ੍ਹਾ ਤੇ ਹੀ ਦਮ ਤੋੜ ਦਿੱਤਾ ਤੇ 4 ਬੱਚਿਆਂ ਦੀ ਮੌਤ ਹਸਪਤਾਲ ਵਿੱਚ ਹੋਈ। ਅਕਾਲ ਅਕੈਡਮੀ ਦੀ ਸਕੂਲ ਬੱਸ ਬੱਚਿਆਂ ਨੂੰ ਲੈ ਕੇ ਜਾ ਰਹੀ ਸੀ, ਜਿਸ ਦੀ ਸਾਹਮਣੇ ਤੋਂ ਆ ਰਹੇ ਟਰੱਕ ਨਾਲ ਸਿੱਧੀ ਟੱਕਰ ਹੋ ਗਈ। ਇਹ ਤਸਵੀਰਾਂ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਇਹ ਹਾਦਸਾ ਕਿੰਨਾ ਭਿਆਨਕ ਰਿਹਾ ਹੋਵੇਗਾ। ਜ਼ਖਮੀ ਬੱਚਿਆਂ ਨੂੰ ਜਲੰਧਰ ਦੇ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਹੈ। ਪੁਲਿਸ ਦਾ ਕਹਿਣਾ ਹੈ ਕਿ ਫਿਲਹਾਲ 11 ਬੱਚਿਆਂ ਦੀ ਮੌਤ ਹੋ ਗਈ ਹੈ ਤੇ ਜ਼ਖਮੀ ਬੱਚਿਆਂ ਨੂੰ ਇਲਾਜ ਮੁਹੱਈਆ ਕਰਾਉਣਾ ਉਹਨਾਂ ਦੀ ਪਹਿਲੀ ਪ੍ਰਾਥਮਿਕਤਾ ਹੈ। ਇਸ ਹਾਦਸੇ ਨਾਲ ਪੂਰੇ ਇਲਾਕੇ ਵਿੱਚ ਮਾਤਮ ਛਾ ਗਿਆ।
ਜਲੰਧਰ ਵਿੱਚ ਸੋਮਵਾਰ ਸਵੇਰੇ ਹੋਏ ਸੜਕ ਹਾਦਸੇ ਤੋਂ ਬਾਅਦ ਮੁੱਦਾ ਪਿੰਡ ਵਿੱਚ ਮਾਤਮ ਛਾਇਆ ਹੋਇਆ ਹੈ। ਸੜਕ ਹਾਦਸੇ ਵਿੱਚ ਮਾਰੇ ਗਏ 12 ਬੱਚਿਆਂ ਵਿੱਚੋਂ 5 ਸਕੂਲੀ ਬੱਚੇ ਇਸੇ ਪਿੰਡ ਦੇ ਸਨ। ਮਾਰੇ ਗਏ ਬੱਚਿਆਂ ਦਾ ਸੋਮਵਾਰ ਸ਼ਾਮ ਪਿੰਡ ਵਿੱਚ ਹੀ ਅੰਤਿਮ ਸੰਸਕਾਰ ਕੀਤਾ ਗਿਆ। ਇਹਨਾਂ ਵਿੱਚੋਂ ਦੋ ਸਕੇ ਭਰਾ ਅਜਿਹੇ ਸਨ ਜਿਹੜੇ ਆਪਣੇ ਮਾਪਿਆਂ ਘਰੇ ਵਿਆਹ ਤੋਂ 11 ਸਾਲ ਬਾਅਦ ਪੈਦਾ ਹੋਏ ਸਨ। ਇਹਨਾਂ ਬੱਚਿਆਂ ਦੀ ਮੌਤ ਤੋਂ ਬਾਅਦ ਮਾਪਿਆਂ ਦੇ ਹੰਝੂ ਰੋਕਿਆਂ ਨਹੀਂ ਰੁਕ ਰਹੇ।
11 ਸਾਲ ਹੋਏ ਸੀ ਇਹਦੇ ਵਿਆਹ ਨੂੰ, ਜਦੋਂ ਜਨਮ ਹੋਇਆ ਇਹਨਾਂ ਦਾ, ਤੇ ਉਦੋਂ ਜਨਮ ਹੋਇਆ, ਉਦੋਂ ਫਿਰ 1.5 ਸਾਲ ਬਾਅਦ ਇਹਨੇ ਪਿਆ ਸੀ ਦੂਜਾ ਵੱਡਾ ਛੋਟਾ। ਬਸ ਇਹ ਫਿਰ ਮਗਰੋਂ ਦੋ ਹੀ ਬੱਚੇ ਸੀ, ਜੰਮਦੇ ਮੇਰੇ ਝੋਲੀ ਪਾਈ ਸੀ ਇਹਨਾਂ ਨੇ। ਬਸ ਮੈਂ ਇੰਨਾ ਕਹੂੰ।
ਸੜਕ ਹਾਦਸੇ ਵਿੱਚ ਮਾਰੇ ਗਏ 7 ਹੋਰ ਬੱਚੇ ਮੁੱਦਾ ਦੇ ਨਾਲ ਲੱਗਦੇ ਪਿੰਡ ਤਲਵੰਡੀ ਦੇ ਸਨ। ਮੁੱਦਾ ਪਿੰਡ ਦੇ ਸਰਪੰਚ ਜਸਵਿੰਦਰ ਸਿੰਘ ਨੇ ਮ੍ਰਿਤਕਾਂ ਲਈ ਸਰਕਾਰ ਵੱਲੋਂ ਐਲਾਨੀ ਗਈ 2 ਲੱਖ ਰੁਪਏ ਦੀ ਰਾਸ਼ੀ ਨੂੰ ਨਾਕਾਫੀ ਦੱਸਦੇ ਹੋਏ 10 ਲੱਖ ਰੁਪਏ ਰਾਹਤ ਰਾਸ਼ੀ ਦੇਣ ਦੀ ਮੰਗ ਕੀਤੀ।
ਪੰਜ ਬੱਚਿਆਂ ਦੀ ਡੈਥ ਹੋਈ ਹੈ ਜੀ ਤੇ ਪੰਜ ਛੇ ਬੱਚੇ ਜਿਹੜੇ ਆ ਉਹ ਹਲੇ ਜੇਰੇ ਇਲਾਜ ਚੱਲ ਰਹੇ। ਤੇ ਬਾਕੀ ਜੋ ਸਰਕਾਰ ਦੀ ਇਹ ਕੋਈ ਜਿਹੜਾ ਸਾਡੇ ਨਾਲ ਇਹ ਪੈਸੇ ਕਹੇ ਇਹਨਾਂ 2 ਲੱਖ ਰੁਪਇਆ, ਇਹ ਕੋਝਾ ਮਜ਼ਾਕ ਆ, ਨਾ ਕਿ ਇਸ ਗੱਲ ਨਾਲ ਬੱਚੇ ਦੀ ਖਾਨਾ ਪੂਰਤੀ ਹੋ ਸਕਦੀ। ਇਹ ਤਾਂ 10 ਲੱਖ ਰੁਪਇਆ ਵੀ ਦੇਣ ਤਾਂ ਤਾਂ ਵੀ ਨਹੀਂ ਖਾਨਾ ਪੂਰਤੀ ਹੋ ਸਕਦੀ। ਜਿੱਥੇ ਮਾਪੇ ਨੂੰ ਬੱਚਾ ਚਾਹੀਦਾ, ਉੱਥੇ ਪੈਸਿਆਂ ਨਾਲ ਨਹੀਂ ਕਰਦਾ।
ਜਲੰਧਰ 'ਚ ਵਾਪਰੇ ਇਸ ਹਾਦਸੇ ਨੇ ਸਕੂਲੀ ਬੱਚਿਆਂ ਦੀ ਸੁਰੱਖਿਆ ਤੇ ਇੱਕ ਵਾਰੀ ਫਿਰ ਸਵਾਲੀਆ ਨਿਸ਼ਾਨ ਖੜਾ ਕਰ ਦਿੱਤਾ ਹੈ। ਖਾਸ ਤੌਰ ਤੇ ਸਕੂਲ ਦੀਆਂ ਬੱਸਾਂ ਅਤੇ ਉਹਨਾਂ ਦੇ ਡਰਾਈਵਰਾਂ ਤੇ ਮਾਪਿਆਂ ਵੱਲੋਂ ਮੁਸ਼ਕਿਲ ਹੋ ਗਿਆ ਹੈ। ਉਮੀਦ ਕੀਤੀ ਜਾਣੀ ਚਾਹੀਦੀ ਹੈ ਕਿ ਇਸ ਹਾਦਸੇ ਤੋਂ ਬਾਅਦ ਸਬਕ ਲਿਆ ਜਾਵੇਗਾ ਅਤੇ ਭਵਿੱਖ ਵਿੱਚ ਅਜਿਹੇ ਉਪਰਾਲੇ ਕੀਤੇ ਜਾਣਗੇ ਜਿਸ ਨਾਲ ਅਜਿਹੇ ਹਾਦਸੇ ਨਾ ਵਾਪਰ ਸਕਣ।